ਮੰਮੀ, ਮੈਂ ਤੁਹਾਨੂੰ ਕਿੰਨੇ ਵਾਰੀ ਸਮਝਾਇਆ ਵੀ ਮੇਰੀਆਂ ਚੀਜ਼ਾਂ ਨੂੰ ਮੇਰੇ ਤੋਂ ਬਿਨਾਂ ਪੁੱਛੇ ਹੱਥ ਨਹੀਂ ਲਾਉਣਾ। ਹੁਣ ਆ ਪ੍ਰੈਸ ਕਰਕੇ ਕਿੱਥੇ ਜਾਣਾ ਤੁਸੀਂ? ਘਰੇ ਕੱਪੜੇ ਐਵੇਂ ਨਹੀਂ ਪਾ ਸਕਦੇ? ਘਰੇ ਤਾਂ ਕਦੇ ਮੈਂ ਨਹੀਂ ਪ੍ਰੈਸ ਕੀਤੀ। ਮੰਮੀ, ਇਹਨੂੰ ਨਾ ਯੂਜ਼ ਕਰਿਆ ਕਰੋ ਜੇ ਨਹੀਂ ਆਉਂਦਾ ਹੁੰਦਾ। ਤੁਹਾਨੂੰ ਇਹਦੇ ਫੰਕਸ਼ਨਸ ਦਾ ਪਤਾ ਕਿੰਨੇ ਫੰਕਸ਼ਨ ਨੇ ਇਹਦੇ 'ਚ? ਮੇਰੇ ਡੈਡੀ ਨੇ ਮੈਨੂੰ ਬਹੁਤ ਔਖੇ ਹੋ ਕੇ ਚੀਜ਼ਾਂ ਦਿੱਤੀਆਂ ਨੇ,
ਇਹਨੂੰ ਤਾਂ ਇਹਨੂੰ ਤਾਂ ਨਹੀਂ ਮੈਂ ਯੂਜ਼ ਕਰਦੀ।
ਖਰਾਬ ਨਾ ਕਰਦੇ ਹੋ।
ਚੱਲ ਪੁੱਤ, ਪਰ ਤੂੰ ਆਪਣੇ ਡੈਡੀ ਨੂੰ ਫੋਨ ਕਰ। ਉਦੋਂ ਤੈਨੂੰ ਮੈਨੂੰ ਪ੍ਰੈਸ ਨੂੰ ਉਹ ਕਰਿਆ, ਬੇਇੱਜ਼ਤੀ ਕੀਤੀ ਹੈ ਮੇਰੀ, ਜਗ੍ਹਾ ਜਗ੍ਹਾ ਤੇ ਮੇਰੀ ਬੇਇੱਜ਼ਤੀ ਕਰਦੀ ਹੈ ਤੂੰ। ਸਾਨੂੰ ਨੀ ਇਹਨਾਂ ਚੀਜ਼ਾਂ ਦੀ ਜ਼ਰੂਰਤ ਹੈਗੀ। ਆਪਣੇ ਡੈਡੀ ਨੂੰ ਫੋਨ ਕਰ, ਸਾਰੀਆਂ ਚੀਜ਼ਾਂ ਵਾਪਸ ਭੇਜਣ ਵਾਲੀ। ਅਸੀਂ ਕਿਹੜਾ ਮੰਗ ਕੇ ਲਈਆਂ ਨੇ? ਮੇਰੇ ਤੋਂ ਨਹੀਂ ਇੰਨੀ ਬੇਇੱਜ਼ਤੀ ਬਰਦਾਸ਼ਤ ਹੁੰਦੀ ਹੈਗੀ। ਪਰ ਤੇਰਾ ਕਸੂਰ ਨਹੀਂ ਹੈਗਾ, ਇਹ ਤੇਰੇ ਮਾਂ-ਬਾਪਾਂ ਨੇ ਤੈਨੂੰ ਕਹਿ ਕੇ ਭੇਜਿਆ ਹੋਊਗਾ ਵੀ ਚੀਜ਼ਾਂ ਤੇਰੀਆਂ ਨੇ, ਤੇਰੇ ਸਹੁਰਿਆਂ ਦੀਆਂ ਨਹੀਂ ਹੈਗੀਆਂ। ਤਾਂਹੀਓ ਤਾਂ ਵੰਡੀਆਂ ਉੱਥੋਂ ਹੀ ਸਟਾਰਟ ਹੋ ਜਾਂਦੀਆਂ ਨੇ। ਨਾਲੇ ਮਾਂ-ਬਾਪ ਧੀ ਨਾਲ ਦੂਜੇ ਦੇ ਘਰ 'ਚ ਵੰਡੀਆਂ ਪਾਉਂਦੇ ਨੇ।
ਨਹੀਂ ਮੰਮੀ, ਮੇਰੇ ਘਰਦਿਆਂ ਦੀ ਕੋਈ ਗਲਤੀ ਨਹੀਂ, ਇਹ ਮੈਂ ਹੀ ਗਲਤ ਸਮਝ ਗਈ। ਉਹਨਾਂ ਨੇ ਬਸ ਮੈਨੂੰ ਐਵੇਂ ਕਹਿ ਕੇ ਭੇਜਿਆ ਸੀਗਾ ਵੀ ਚੀਜ਼ਾਂ ਸਾਂਭ ਕੇ ਰੱਖੀ।
ਪੁੱਤ, ਇਹੀ ਤਾਂ ਤੈਨੂੰ ਮੈਂ ਸਮਝਾਉਣਾ ਚਾਹ ਰਹੀ ਹਾਂ ਵੀ ਇਹ ਚੀਜ਼ਾਂ ਕੱਲੀਆਂ ਤੇਰੀਆਂ ਨਹੀਂ ਹੈਗੀਆਂ, ਇਹ ਚੀਜ਼ਾਂ ਆਪਣੀਆਂ ਨੇ।